ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਹੈ ਜੀ। ਲਓ ਜੀ, ਅੱਜ ਆਏ ਆ ਪਿੰਡ ਹੱਡਰ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਦੇ ਕੋਲ ਆਏ ਆ। ਬਾਕੀ ਚੰਗੇ ਨਗੀਨੇ ਵਿਖਾਉਣੇ ਤੁਹਾਨੂੰ। ਵੀਡੀਓ ਥੋੜੀ ਜਿਹੀ ਆਪਣੀ ਹੋ ਗਈ ਲੇਟ ਇਧਰੋਂ, ਬਾਕੀ ਭਰਾ ਥੋੜਾ ਜਿਹਾ ਬਿਜੀ, ਹੜਾ ਹੋੜਾ ਆਏ ਨਾ ਇੱਧਰ ਤੇ ਥੋੜਾ ਸੇਵਾ ਸੂਆ 'ਚ ਬਿਜੀ ਸੀ ਭਰਾ, ਇਹ ਕਰਕੇ ਚੰਗੇ ਪਸ਼ੂ ਤੁਹਾਨੂੰ ਅੱਜ ਵਿਖਾਉਣੇ। ਵੀਡੀਓ ਹੋ ਗਈ ਲੇਟ ਥੋੜੀ ਜੀ। ਬਾਕੀ ਨੀਲੀ ਦੀ ਵਿਖਾਉਣੇ ਤੁਹਾਨੂੰ ਪੰਦਰਾਂ ਕਿਲੋ ਵਾਲੀ, ਚੰਗੀ ਆ।
ਦੂਜਾ ਸੂਆ ਡਾਕਟਰ ਸਾਹਿਬ,
ਸੂਆ ਦੂਜਾ ਜੇ, ਥਣ ਹਵਾਨਾ ਕਰੋ ਚੈੱਕ ਇਹਦਾ।
ਰਾਜਸਥਾਨ ਦੀ ਝੋਟੀ ਜੇ।
ਲਓ ਜੀ, ਕਰੋ ਜਾ। ਬਾਕੀ ਕਰਦੇ ਭਰਾ ਨਾਲ ਗੱਲ, ਸਾਰੀ ਡਿਟੇਲ ਤੁਹਾਨੂੰ।
ਜੋ ਸਿਆ ਜਾ ਮਨਜੋਤ ਆ ਗਿਆ ਜੀ ਡਾਕਟਰ ਸਾਹਿਬ।
ਆ ਜਾ ਮਨਜੋਤ ਸਿਆਂ।
ਮਨਜੋਤ ਆ ਜਾ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਵਾਹ, ਚੜ੍ਹਦੀ ਕਲਾ ਜੀ।
ਤੇ ਬੜਾ ਟਾਈਮ ਲਾਤਾ ਜੇ।
ਟਾਈਮ ਡਾਕਟਰ ਸਾਹਿਬ ਇਸ ਤਰ੍ਹਾਂ ਜੇ ਵੀ ਪਸ਼ੂ ਆਉਂਦੇ ਆ ਤੇ ਉਸੇ ਵੇਲੇ ਵਿਕ ਜਾਂਦੇ ਜੀ।
ਠੀਕ ਆ।
ਠੀਕ ਆ, ਕੱਲ ਵੀ ਚਾਰ ਪਸ਼ੂ ਵੇਚੇ, ਸਵੇਰੇ ਦੋ ਹੀ ਉਹ ਵੀ ਚਲ ਗਈਆਂ ਜੇ।
ਨਾਲੇ ਥੋੜਾ ਸੇਵਾ ਸੂਆ ਚ ਵੀ ਬਿਜੀ ਹੋ ਨਾ ਤੁਸੀਂ।
ਸੇਵਾ ਜੀ ਹਾਂਜੀ, ਬਿਜੀ ਹੈਗੇ ਆ।
ਹਾਂ ਮਨਜੋਤ, ਹੋਰ ਤੂੰ ਸੁਣਾ ਕਿੱਦਾਂ?
ਬਸ ਮੈਂ ਵੀ ਵਧੀਆ।
ਠੀਕ। ਤੇ ਕਿੰਨੇ ਲੈਣ ਦੇ ਫਿਰ ਅੱਜ?
ਅੱਜ ਤਿੰਨ।
ਤਿੰਨ।
ਹਾਂਜੀ।
ਤੇ ਕੀ ਡਿਟੇਲ?
ਦੋ ਗਿੱਲੇ ਨਾੜੂ ਤੇ ਇੱਕ ਭਾਵੇਂ ਸੂਈ ਪਏ ਰਾਤ ਨੂੰ ਝੋਟੀ।
ਠੀਕ ਆ।
ਹਾਂਜੀ, ਇਹ ਵੀ ਜੀ ਪਹਿਲਾ ਹੀ ਸੂਆ ਜੇ ਤੇ ਕੱਲ ਦੀ ਸੂਈ ਜੇ, ਕੱਲ ਗਿਆਰਾਂ ਵਜੇ ਸੂਈ ਜੇ ਸਵੇਰੇ, ਤੇ ਪਹਿਲਾ ਹੀ ਸੂਆ ਜੇ ਤੇ ਚਾਰ ਦੰਦ ਝੋਟੀ ਜੇ ਤੇ ਇਹਦੇ ਮਗਰ ਕੱਟੀ ਜੇ।
ਇਹਦੀ ਕੀ ਡਿਟੇਲ ਜੇ ਫਿਰ ਅੱਜ? ਠੀਕ ਆ। ਠੀਕ ਹੈ, ਲਓ ਜੀ, ਕਰੋ ਚੈੱਕ। ਠੀਕ ਆ।
ਮਨਜੋਤ ਆ ਜਾ ਇੱਧਰ।
ਠੀਕ ਆ, ਲਓ ਜੀ, ਫੀਮੇਲ ਕਾਫ ਆ ਗਈ ਮਗਰ ਵੀ ਇਹਦੇ।
ਹਾਂ, ਤੇ ਬਾਕੀ
ਬਾਕੀ ਥਣ ਹਵਾਨੇ ਦੀ ਚੰਗਾ ਆਰਡਰ ਲੱਗਾ ਇਹਨੂੰ, ਥਣ ਥੁਣ ਚੰਗਾ ਲੱਗਾ ਜੇ।
ਹਾਂਜੀ ਹਾਂਜੀ, ਤੇ ਇਹਦੇ ਥੱਲੇ ਡਾਕਟਰ ਸਾਹਿਬ ਬੋਲਾ ਹੀ ਅੱਠ ਕਿਲੋ, ਉਦੋਂ ਸੱਤ ਲਾ ਲੇ ਕੋਈ ਵੀਰ, ਦਸ ਤੋਂ ਪਲੱਸ ਜਾਊ ਤਾਂ ਦਸ ਲਾ ਲੇ ਕੋਈ ਵੀਰ।
ਠੀਕ ਆ। ਕਿੰਨਾ ਚ ਵਾਜੂਗੀ ਇਹ? ਠੀਕ ਆ।
ਹਾਂਜੀ ਹਾਂ, ਤੋੜ ਦੇਣਾ ਮੈਂ, ਮੈਨੂੰ ਤਾਂ ਫੜ ਪੁੱਤ, ਦੇਖੀ ਫੋਨ ਦਾ
ਤੋਰੋ ਇਹਨੂੰ ਥੋੜਾ ਜਿਹਾ। ਬਾਕੀ ਵਿਖਾਉਣੇ ਤੁਹਾਨੂੰ ਅੱਜ ਨਗੀਨੇ ਆ ਤੇ ਲਾਉਣੀਆਂ ਵੀ ਆਫਰਾਂ ਹੀ ਆ।
ਆਫਰਾਂ ਅੱਜ
ਵੀਡੀਓ ਹੋ ਗਈ ਥੋੜੀ ਜਿਹੀ ਲੇਟ, ਉਹ ਕਰਕੇ ਅੱਜ ਆਫਰਾਂ ਲਾ ਦੇਣੀਆਂ, ਬਾਅਦ ਚ ਕੋਈ ਨਹੀਂ ਉਹਦੀ ਗੱਲ, ਪੰਜ ਸੌ ਹਜ਼ਾਰ।
ਅਰੇ ਵੇਖ ਲਓ ਡਾਕਟਰ ਸਾਹਿਬ, ਕੋ ਰੱਸੇ ਵੀ ਨਹੀਂ ਪਏ ਲੇਟ ਹੋਣ ਕਰਕੇ, ਜਿੱਦਾਂ ਆਈਆਂ ਉਦਾਂ ਹੀ ਜੀ।
ਠੀਕ ਹੈ। ਨਹੀਂ, ਚੰਗੇ ਪਸ਼ੂ ਨੂੰ ਰੱਸੇ ਦੀ ਲੋੜ ਹੀ ਨਹੀਂ ਹੁੰਦੀ, ਜਿਹੜੇ ਵੀਰ ਨੇ ਜੱਜਮੈਂਟ ਕਰਨਾ ਕਰ ਹੀ ਲੈਣਾ।
ਬਿਲਕੁਲ ਭਾਜੀ ਬਿਲਕੁਲ। ਆ ਵੇਖੋ ਸਿੰਗੀ, ਵੇਖੋ ਡਾਕਟਰ ਸਾਹਿਬ, ਵਿਖਾਓ ਝੋਟੀ ਦੀ ਸ਼ਕੀਨ ਬੜੀ ਜੇ ਝੋਟੀ ਪੁੱਤ ਕੋਈ।
ਲਓ ਜੀ, ਕਰੋ ਸ਼ਕੀਨੀਆਂ ਚੈੱਕ ਕਰੋ ਝੋਟੀ ਦੀਆਂ।
ਆ ਵੇਖੋ ਡਾਕਟਰ ਸਾਹਿਬ, ਇਹਦਾ ਲੱਤ ਨਹੀਂ ਪੁੱਟਦੀ ਤੇ ਆ ਵੇਖੋ।
ਲਓ ਜੀ, ਠੰਡੀ ਸੀਲ ਆ। ਬਾਕੀ ਥਣ ਥੁਣ ਬਹੁਤ ਕਮਾਲ ਦਾ ਲੱਗਾ ਜੇ ਝੋਟੀ ਨੂੰ।
ਹਾਂਜੀ ਮਨਜੋਤ ਆ ਜਾ।
ਬਾਕੀ ਸ਼ਕੀਨ ਜੀ ਝੋਟੀ ਆ।
ਚਲੋ ਮਨਜੋਤ ਵੀ ਚੱਲਿਆ ਅੱਜ ਜਰਾ।
ਮਨਜੋਤ ਨੂੰ ਪੈ ਗਿਆ ਕੰਮ ਅੱਜ ਜ਼ਰੂਰੀ, ਉਹਦਾ ਕਰਕੇ ਫਿਰ ਮਨਜੋਤ।
ਹਾਂਜੀ, ਹੁਣ ਡਾਕਟਰ ਸਾਹਿਬ ਆਪਾਂ ਆਪਾਂ ਤੇ ਰੋਜ਼ ਵੀਡੀਓ ਨੂੰ ਇੱਕ ਦਿਨ ਛੱਡ ਕੇ ਪੱਕੀ।
ਠੀਕ ਹੈ, ਸਫਾਈਆਂ ਚੈੱਕ ਕਰੋ ਝੋਟੀ ਦੀਆਂ।
ਹਾਂਜੀ
ਬਾਕੀ ਇਦਾਂ ਦੇ ਨਗੀਨੇ ਥੋੜੇ ਨਾ ਘੱਟ ਹੀ ਲੱਭਦੇ ਆ।
ਬਿਲਕੁਲ,
ਕੱਦ ਕਾਠ ਹੀ ਵੱਡਾ ਪੂਰਾ ਝੋਟੀ ਦਾ।
ਕੋਈ ਕਮੀ ਨਹੀਂ ਡਾਕਟਰ ਸਾਹਿਬ ਝੋਟੀ 'ਚ।
ਠੀਕ। ਤੇ ਕਿੰਨੇ ਦੀ ਦੇ ਦਈਏ ਫਿਰ? ਜਾਇਜ਼ ਜਾਇਜ਼ ਹੀ ਕਰ ਦਈਏ, ਤੇ ਮੈਂ ਤਾਂ ਨਾ ਕਰ ਦਈਏ ਮਾਨਤਾਨ।
ਦੇ ਦਈਏ ਅੱਸੀ ਦੀ, ਪਝੱਤਰ ਤੇ ਕਰ ਦੋ ਆਪ।
ਵੇਖ ਲਓ ਹੁੰਦਾ ਤੇ, ਕਿਉਂਕਿ ਵੀਡੀਓ ਬੜੇ ਟਾਈਮ ਬਾਅਦ ਪਈ ਜੇ ਅੱਜ।
ਦੱਸੋ ਭਾਜੀ ਤੁਸੀਂ।
ਸੱਤਰ ਦੀ ਕਰ ਦਈਏ ਮੈਂ ਤਾਂ ਨਾ ਫਿਰ।
ਸੱਤਰ ਚ ਕੋਈ ਨਹੀਂ ਜੇ ਬਚਦਾ, ਪਰ ਸੌ ਰੁਪਈਆ ਵੀ ਨਹੀਂ ਬਚਦਾ।
ਵੇਖ ਲਓ, ਮੈਂ ਤਾਂ ਨਾ ਕਰ ਦਈਏ।
ਹੁਣ ਮੇਰੇ ਭਰਾ ਨੇ ਕਹਿਤਾ ਤੇ ਇਹ ਤੋਂ ਸੌ ਰੁਪਈਆ ਛੋੜ ਹੀ ਨਹੀਂ ਜੀ।
ਠੀਕ ਹੈ, ਲਓ ਜੀ ਵੀਰ ਜੀ, ਇਦਾਂ ਦੀਆਂ ਮਿਲਦੀਆਂ ਨਹੀਂ ਜੇ ਵੈਸੇ।
ਸੱਚੀ ਗੱਲ ਜੇ, ਚਲੋ ਮੇਰੇ ਵੀਰ ਨੇ ਕਹਿਤਾ ਏ।
ਸਫਾਈਆਂ ਚੈੱਕ ਕਰੋ ਝੋਟੀ ਦੀਆਂ।
ਝੋਟੀ ਬਹੁਤ ਹੀ ਜ਼ਿਆਦਾ ਚੰਗੀ, ਚਾਰ ਦੰਦ ਜੇ।
ਬਾਕੀ ਇਦਾਂ ਦੇ ਲੋਕ ਲੱਖ ਤੋਂ ਉੱਤੇ ਤੇ ਕਰਨ ਦੇ ਰੇਟ।
ਬਿਲਕੁਲ ਭਾਜੀ ਬਿਲਕੁਲ।
ਬਾਕੀ ਵਿਖਾਉਣੇ ਤੁਹਾਨੂੰ ਦੂਜਾ ਨਗੀਨਾ।
ਹਾਂਜੀ, ਇਹ ਵੀ ਜੀ ਇਹ ਵੀ ਪਹਿਲਾ ਹੀ ਸੂਆ, ਕੱਲ ਦੀ ਸੂਈ ਜੇ ਵੀ।
ਠੀਕ ਆ।
ਹਾਂਜੀ, ਤੇ ਇਹਦੇ ਥੱਲੇ ਵੀ ਬੋਲਾ ਨੌਂ ਕਿਲੋ ਹੋਊਗਾ।
ਕੈਮਰੇ ਤੋਂ ਡਰਦੀ ਥੋੜਾ ਜਿਹਾ।
ਥੋੜਾ ਜਿਹਾ ਡਰਦੀ, ਕੈਮਰਾ ਖੋਲ ਕੇ ਵਿਖਾਵਾਂ।
ਲਓ ਜੀ, ਬਾਕੀ ਬੋਲਾ ਨੌਂ ਕਿਲੋ ਤਿਆਰ ਕਰ ਗਈ ਜੇ।
ਝੋਟੀ ਉਧਰ ਦੀ ਜੇ, ਇੱਧਰ ਦੀ ਨਾ ਕੋਈ ਲਾਵੇ।
ਬਾਕੀ ਬਗੀਚੇ ਵੀਰ ਦੇ ਜਿਹੜੇ ਪਸ਼ੂ ਆ ਨਾ, ਇਹਨਾਂ ਨੂੰ ਬਹਾਨੇ ਹਿਸਾਬ ਲਾਈਏ ਤੇ ਗਾਵਾਂ ਵਾਲੇ ਹੀ ਲੱਗੇ ਹੁੰਦੇ ਜੇ। ਉਧਰ ਵੀ ਤੁਹਾਨੂੰ ਵੀਡੀਓ ਵਿਖਾਈ ਸੀ।
ਡਾਕਟਰ ਸਾਹਿਬ, ਤੁਹਾਡੇ ਚੈਨਲ ਤੇ ਆਪਣੀ ਵੀਡੀਓ ਪਈ ਸੀ ਪਿਛਲੀ ਮੱਸਿਆ ਤੇ।
ਠੀਕ ਆ। ਠੀਕ ਆ।
ਇਹ ਸਭ ਤੋਂ ਵੱਧ ਆਪਣੀ ਪਹਿਲੀ ਉਹ ਵੀਡੀਓ ਚੱਲੀ ਆਪਣੇ ਚੈਨਲ ਤੇ।
ਸਭ ਤੋਂ ਸਟਾਰਟ ਉਹਨੇ ਕੀਤਾ ਚੈਨਲ।
ਹਾਂ, ਨਹੀਂ ਚਲੋ ਕਰਨ ਵਾਲਾ ਮਹਾਰਾਜ ਹੈ, ਉਦਾਂ ਮੈਂ ਗੱਲ ਕਰਦਾ। ਤੇ ਬਾਕੀ ਝੋਟੀ ਬਹੁਤ ਹੀ ਆ ਵੀ ਚੰਗੀ ਜੇ ਤੇ ਠੰਡੀ ਸੀਲ ਜੇ, ਜਿਸ ਤਰ੍ਹਾਂ ਮਰਜ਼ੀ ਕੋਈ ਥੱਲੇ ਵੀਰ ਇਸ ਤਰ੍ਹਾਂ ਹੀ ਬਹਿ ਜੇ ਭਾਵੇਂ ਇਹਨਾਂ ਦੇ।
ਉਹਨੇ ਬਾਕੀ ਲਓ ਜੀ ਵੀਰ ਜੀ, ਐ ਗਾਵਾਂ ਵਰਗਾ ਚੱਡਾ ਲੱਗਾ ਵੈੜ ਮੱਝ ਨੂੰ। ਹਾਂਜੀ ਹਾਂਜੀ। ਬਾਕੀ ਹੈ ਵੀ ਸੋਹਣੀ ਸੁਨੱਖੀ ਆ, ਘਰ 'ਚ ਬੱਝੀ ਵੀ ਸੋਹਣੀ ਲੱਗੂਗੀ।
ਹਾਂਜੀ ਹਾਂਜੀ ਬਿਲਕੁਲ ਭਾਈ।
ਬਾਕੀ ਇਹੋ ਜਿਹਾ ਕੋਈ ਦੋ ਚਾਰ ਸੂਏ ਚੋਣ ਵਾਲੀਆਂ ਆ।
ਹਾਂਜੀ ਬਿਲਕੁਲ।
ਦੇਖੀ ਪੂਰੀ ਜੰਮੀ ਪਲੀ ਆ, ਪਿੱਠ ਪੂੜਾ ਕਰੋ ਚੈੱਕ ਇਹਦਾ।
ਇਹਦੇ ਮਗਰ ਕੱਟਾ ਜੇ।
ਠੀਕ ਆ, ਕੋਈ ਨਹੀਂ, ਜਵਾਕ ਐਂਡ ਤੇ ਵਿਖਾ ਦਿੰਨੇ ਆ।
ਹਾਂਜੀ। ਹਾਂਜੀ,
ਤੇ ਕਿੰਨਾ ਕਰ ਦਈਏ ਫਿਰ ਜਾਇਜ਼ ਜਾਇਜ਼ ਇਹਦਾ?
ਆਪ ਹੀ ਕਰ ਦੋ ਵੇਖ ਲਓ,
ਵੇਖੋ ਸ਼ਕੀਨੀਆਂ ਕਰੋ ਚੈੱਕ ਝੋਟੀ ਦੀਆਂ।
ਦੇ ਦਈਏ ਨੱਬੇ ਦੀ ਡਾਕਟਰ ਸਾਹਿਬ?
ਨਹੀਂ ਕਰ ਦਈਏ, ਮੈਂ ਤਾਂ ਨਾ ਮੰਨਦਾ।
ਤੁਸੀਂ ਆਪ ਹੀ ਕਰ ਦੋ,
ਨਹੀਂ ਕਰੀਏ ਲੈਸ ਜੀ,
ਆਪ ਹੀ ਕਰ ਦੋ, ਭਰਾ ਮੇਰਾ ਕਰ ਤੁਹਾਡਾ ਬੇੜਾ ਤਰੇ ਇੱਥੇ ਤੇ ਮੈਨੂੰ ਪੈਂਦੀ ਜੀ।
ਪੰਜ ਛੱਡ ਦਈਏ।
ਜੇ ਮੇਰੇ ਭਰਾ ਨੇ ਕਹਿਤਾ ਤੇ ਕੋਈ ਵੀਰ ਬਾਅਦ ਚ ਇਹ ਨਾ ਕਹੇ ਚੁਰਾਸੀ ਸਾਢੇ ਚੁਰਾਸੀ ਲੱਲੇ, ਤੇ ਭਰਾ ਨੇ ਪਚਾਸੀ ਦੀ ਕਹਦੀ ਪਚਾਸੀ ਦੀ।
ਠੀਕ ਹੈ।
ਇਹੋ ਜਿਹੀਆਂ ਕੱਟੀਆਂ ਇਹਨਾਂ ਦੀਆਂ ਲੱਭਦੀਆਂ ਨਹੀਂ, ਬੇਸ਼ੱਕ ਕੋਈ ਸੌ ਵੀਡੀਓ ਵੇਖ ਲੇ।
ਲਓ ਜੀ, ਬਾਕੀ ਬਾਕੀ ਨਾ ਵੀਡੀਓ ਵੇਖ ਕੇ ਫਿਰ ਖਰੀਦਿਓ, ਪੂਰੇ ਕੱਦ ਕਾਠ ਵਾਲੀ ਆ।
ਇਹ ਨਹੀਂ ਆ, ਸਾਰੀਆਂ ਵੀਡੀਓ ਚੈੱਕ ਕਰਕੇ ਫਿਰ ਵੀਰ ਕੋ ਖਰੀਦੇ, ਠੀਕ ਆ।
ਠੀਕ ਹੈ, ਹੈ ਹੀ ਨਾਲੇ ਕੱਦ ਕਾਠ ਵਾਲੀ, ਫੁੱਲ ਕੱਦ ਕਾਠ ਹੈ ਝੋਟੀ ਦਾ।
ਪਚਾਸੀ ਦੀ ਦਵਾਂਗੇ, ਸੌ ਰੁਪਈਆ ਛੋੜ ਕਰਾਂਗੇ।
ਬਾਕੀ ਥਣ ਥੁਣ ਵੇਖੋ ਕਮਾਲ ਦਾ ਲੱਗਾ, ਇੱਕੋ ਜਿਹੇ ਥਣ ਆ ਸਾਰੇ।
ਹਾਂਜੀ ਡਾਕਟਰ ਸਾਹਿਬ, ਉਹ ਨਗੀਨਾ ਵੀ ਸੂ ਪੈਣਾ ਅੱਜ, ਮੈਂ ਕਹਿਣਾ ਪਾਈਏ ਨਾ, ਤੁਸੀਂ ਕਿਹਾ ਪਾ ਦਈਏ।
ਲਓ ਜੀ,
ਇਹ ਵੀਰ ਜੀ, ਇਹਦੀ ਮੈਂ ਤੁਹਾਨੂੰ ਡਿਟੇਲ ਦੱਸਣ ਲੱਗਾ ਜੇ। ਵੇਖੋ ਬਲੈਤਨ ਗਾਵਾਂ ਨੂੰ ਪਰੇ ਕਰਨ ਡਈ ਜੇ।
ਠੀਕ, ਚੱਡੇ ਸਾਰਿਆਂ ਨੂੰ ਗਾਂ ਵਰਗੇ ਹੀ ਲੱਗੇ ਜੇ। ਬਾਕੀ ਥਣ ਬੜਾ ਕਮਾਲ ਦਾ ਲੱਗਾ ਇਹਨੂੰ।
ਡਾਕਟਰ ਸਾਹਿਬ, ਇਹ ਪਹਿਲੇ ਸੂਏ ਰਾਜਸਥਾਨ ਨੂੰ ਆਈ ਜੇ ਝੋਟੀ, ਦੂਜਾ ਸੂਆ ਜੇ, ਤੇਰਾਂ ਚੌਦਾਂ ਕਿਲੋ ਝੋਟੀ ਨੇ ਦੁੱਧ ਦਿੱਤਾ ਜੇ।
ਠੀਕ ਆ, ਠੀਕ ਹੈ,
ਤੇ ਬਾਕੀ ਤੁਹਾਨੂੰ ਮੈਂ ਖੋਲ ਕੇ ਵਿਖਾਉਣਾ, ਸੂਪੇ ਨਹੀਂ ਅੱਜ ਝੋਟੀ ਮੇਰੇ ਹਿਸਾਬ ਨਾਲ, ਉਹ ਤਾਂ ਅੱਜ ਉੱਥੇ ਦੋ ਦਿਨ ਕੱਢਦੀ ਸੀ।
ਲਓ ਠੀਕ ਆ। ਆਹ ਸਫਰ ਸੁਫਰ ਦਾ ਕਰਕੇ ਥੋੜਾ ਬਹੁਤ ਹੋ ਜਾਂਦਾ।
ਹਾਂ ਤੇ ਹਾਂ, ਇਹ ਐਰ ਕੀ ਆਪਾਂ ਇੱਥੋਂ ਹੀ ਲਈ ਆ, ਪਿਛਲੇ ਸੂਏ ਰਾਜਸਥਾਨ ਨੂੰ ਆਈ, ਆਪਣੇ ਬੰਦਿਆਂ ਨੇ ਲਿਆਂਦੀ ਸੀ।
ਠੀਕ ਆ, ਉਹਦੀ ਪੂਰੀ ਉੱਚੀ ਲੰਮੀ ਆ, ਹਾਂ ਕੱਦ ਕਾਠ ਵਾਲੀ ਆ।
ਪੂਰੀ ਵੱਡੀ ਝੋਟੀ ਆ।
ਬਾਕੀ ਚੱਡਾ ਇਹਨੂੰ ਵੀ ਗਾਵਾਂ ਵਾਲਾ ਹੀ ਲੱਗਾ ਜੇ।
ਅਜੇ ਵੇਖ ਜੇ ਪਾਉਂਦੇ ਪਾਉਂਦਾ ਝੋਟੀ ਫਿਰ ਅੱਜ ਗਾਵਾਂ ਨੂੰ ਪਰੇ ਕਰ ਦਈਏ।
ਬਾਕੀ ਵੀਰ ਨੇ ਵੀਡੀਓ ਇਹਦੀ ਪਾਉਣੀ ਨਹੀਂ, ਮੈਂ ਕਿਹਾ ਚੱਲ ਪਾ ਦਨੇ, ਕੋਈ ਗੱਲ ਨਹੀਂ।
ਸਾਡੇ ਭਰਾ ਨੇ ਜਦੋਂ ਕਹਿਤਾ ਤੇ
ਲਓ ਜੀ, ਕਰੋ ਚੈੱਕ। ਬਾਕੀ ਬਗੀਚੇ ਵੀਰ ਕੋ ਨਾ ਪਸ਼ੂ ਹੁੰਦੇ ਥੋੜੇ ਇਦਾਂ ਦੇ ਹੀ, ਰੱਸੇ ਰੁੱਸੇ ਭਾਵੇਂ ਨਹੀਂ ਪਾਏ ਹੁੰਦੇ, ਪਰ ਹੁੰਦੀਆਂ ਵੱਡੀਆਂ ਹੀ ਜੇ।
ਡਾਕਟਰ ਸਾਹਿਬ, ਆਪਾਂ ਆਪਾਂ ਨੂੰ ਪੰਜ ਸਾਲ ਹੋ ਗਏ ਵੀਡੀਓ ਪਾਉਂਦਿਆਂ ਨੂੰ, ਤੇ ਆਪਾਂ ਮੇਰੇ ਕਹਿਣ ਦਾ ਭਾਵ ਵੀ ਰੱਸੇ ਰੁੱਸਿਆਂ ਦੀ ਕਦੀ ਅਸੀਂ ਵੇਖਿਆ
ਠੀਕ ਆ, ਮੈਂ ਚੰਗੇ ਪਸ਼ੂ ਨੂੰ ਰੱਸੇ ਦੀ ਵੈਸੇ ਵੀ ਲੋੜ ਹੀ ਨਹੀਂ ਆ।
ਆ। ਪਸ਼ੂ ਅਜੇ ਮੇਰੇ ਕੋਲ ਆਏ ਹੀ ਆ ਤਿੰਨੇ, ਉਹ ਸਵੇਰੇ ਆਈਆਂ ਸੀ।
ਠੀਕ, ਬਾਕੀ ਜੰਮੀ ਪਲੀ ਆ ਪੂਰੀ, ਕਿਸੇ ਵੀਰ ਨੇ ਸਾਂਭੀ ਆ।
ਪੂਰੀ ਭਾਜੀ ਝੋਟੀ ਚੰਗੀ ਆ, ਮੈਂ ਗਰੰਟਡ ਲਿਖ ਦੇਣਾ ਜੇ ਚੌਦਾਂ ਕਿਲੋ ਦੁੱਧ ਨਾ ਦੇਵੇ ਝੋਟੀ ਸਾਡੀ।
ਨਹੀਂ ਕੱਢੂਗੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ। ਬਾਕੀ ਉਹਨਾਂ ਹੀ ਬਹਾਨਾ ਗਾਂਹ ਨੂੰ ਆ ਤੇ ਉਹਨਾਂ ਹੀ ਪਛਾਣ ਨੂੰ ਆ।
ਪਿੱਪਣ ਵੀ ਐ ਰੂਮ ਵਰਗੀ ਪੋਲੀ ਜੇ। ਹਾਂਜੀ ਡਾਕਟਰ ਸਾਹਿਬ, ਸਵਾ ਲੱਖ ਦੀ ਝੋਟੀ ਦਈਏ ਹੁਣ।
ਤੇ ਕਿੰਨੇ ਦੇ ਦਈਏ ਫਿਰ ਜਾਇਜ਼ ਜਾਇਜ਼? ਨਹੀਂ ਜਾਇਜ਼ ਹੀ ਕਰ ਦਈਏ, ਕਿਉਂਕਿ ਆਪਾਂ ਕਰੀਏ ਨੂੰ ਲੱਖ ਤੋਂ ਅੰਦਰ ਲਿਆਈਏ।
ਹਾਂ, ਤੁਸੀਂ ਕਹਾ ਵੀ ਕਰਨੀ ਆ, ਤੁਹਾਡਾ ਬੇੜਾ ਤਰੇ ਬਾਹਰ ਆ ਕੇ ਨਹੀਂ ਲੱਖੋਂ ਤਾਂ।
ਨਹੀਂ ਹੈ ਤਾਂ ਚਲੋ ਠੀਕ ਆ, ਮੰਨਣ ਵਾਲੀ ਗੱਲ ਵੀ ਹੈ।
ਨਹੀਂ ਹੈ ਬਾਹਰ ਆ।
ਤੁਸੀਂ ਰੋਜ਼ ਵੀਡੀਓ ਪਾਉਂਦੇ ਜੇ।
ਨਹੀਂ ਨਹੀਂ ਨਹੀਂ, ਤਗੜੀ ਪੂਰੀ।
ਲੱਖ ਤੋਂ ਅੰਦਰ ਕਰ ਦਈਏ ਡਾਕਟਰ ਸਾਹਿਬ?
ਅੰਦਰ ਕਰੀਏ।
ਹਾਂ ਨਾ ਹੀ ਕਰਨੀ ਆਪਾਂ।
ਹਾਂ ਨਾ ਹੀ ਕਰ ਦੋ।
ਪਚਾਨਵੇਂ ਹਜ਼ਾਰ ਚੋਂ ਸੌ ਰੁਪਈਆ ਛੋਟ ਜੀ।
ਲਓ ਜੀ ਵੀਰ ਜੀ।
ਹਾਂਜੀ, ਬਾਕੀ ਕਮੀ ਕੋਈ ਨਿਕਲੇ ਆਪਾਂ ਜ਼ਿੰਮੇਵਾਰ ਆ।
ਬਾਕੀ ਠੀਕ ਹੈ ਬਾਕੀ।
ਠੀਕ ਆ, ਤੇ ਬਾਕੀ ਮੇਰੀ ਇਹ ਹੱਥ ਜੋੜ ਕੇ ਬੇਨਤੀ ਆ, cheema dairy farm channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਪਿਆਰ ਦਿਓ ਤੇ ਵੱਧ ਤੋਂ ਵੱਧ ਮੇਰੇ ਵੀਰ ਕੋ ਵੀਡੀਓ ਪਾਓ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਵੀਰ ਜੀ।
ਹਾਂ, ਤੇ ਬਾਕੀ ਚਲੋ ਇਦਾਂ ਦੇ ਆਪਾਂ ਹੁਣ ਤੁਹਾਨੂੰ ਇੱਕ ਦੋ ਦਿਨ ਬਾਅਦ ਵੀਡੀਓ ਵਿਖਾਉਂਦੇ ਰਵਾਂਗੇ।
ਹਾਂ, ਨਹੀਂ ਪੱਕੀਆਂ ਡਾਕਟਰ ਸਾਹਿਬ, ਹੁਣ ਆਪਣੀ ਇਹ ਗੱਲ, ਅੱਜ ਵੀਡੀਓ ਪਾਈ ਚਾਹੇ ਅੱਬਲ ਤੇ ਕੱਲ ਨੂੰ ਹੀ ਪਊਗੀ, ਜੇ ਨਹੀਂ ਤੇ ਇੱਕ ਦਿਨ ਛੱਡ ਕੇ ਪੱਕੀਆਂ ਇਸ ਚੈਨਲ ਤੇ ਵੀਡੀਓ ਪਿਆ ਕਰਨਗੀਆਂ ਆਪਣੀਆਂ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਚਲੋ ਧੰਨਵਾਦ ਜੀ।
ਮੇਰਾ ਮੇਰਾ ਆਪਣਾ ਵੀ ਚੈਨਲ ਹੈ ਵਾਲਾ ਡੇਅਰੀ ਫਾਰਮ, ਆਪਾਂ ਦੋਵਾਂ ਦੇ ਭਰਾ ਪਾ ਦਿੰਨੇ ਆ ਹਨਾ।
ਵਾਲਾ ਡੇਅਰੀ ਫਾਰਮ। ਹਾਂਜੀ ਹਾਂਜੀ ਹਾਂਜੀ। ਬਾਕੀ ਚਲੋ ਕੁਛ ਉਧਰ ਵੇਖੀ ਜਾਊ ਜੋ ਕਿੱਦਾਂ ਵੀ ਕਰਕੇ।
ਤੇ ਬਾਕੀ ਇੱਕੋ ਹੀ ਗੱਲ ਆ, ਬਾਕੀ ਸੌ ਪਰਸੈਂਟ ਇੱਥੇ ਤੇ ਪੱਕੀ ਪਿਆ ਕਰੂ ਨਾ।
ਚਲੋ ਠੀਕ ਹੈ ਜੀ, ਚਲੋ ਓਕੇ, ਧੰਨਵਾਦ ਜੀ।
ਠੀਕ ਹੈ ਭਾਜੀ, ਬਹੁਤ ਮਿਹਰਬਾਨੀ।